ਇੱਕ ਭਿਖਾਰੀ ਜਿਸ ਵੱਲੋਂ ਆਪਦੀ ਫਾਂਸੀ ਰੁਕਵਾਉਣ ਦੇ ਲਈ ਆਪਦੇ ਵਕੀਲ ਨੂੰ 15 ਲੱਖ ਰੁਪਏ ਸਿਰਫ ਤਿੰਨ ਹੀਅਰਿੰਗ ਦੇ ਦਿੱਤੇ ਗਏ। ਇਹੀ ਨਹੀਂ, ਇਹ CCTV footage ਦੇਖੋ, ਇਹ ਉਸੇ ਹੀ ਭਿਖਾਰੀ ਦੀਆਂ CCTV footage ਨੇ ਜਿਸ ਦੇ ਬਾਰੇ ਵਿੱਚ ਅਸੀਂ ਪਿੱਛੇ ਗੱਲ ਕਰਕੇ ਹਟੇ ਹਾਂ। ਤੇ ਇਸ ਵਕਤ ਇਹ ਇੱਕ ਜੇਲ੍ਹ ਬ੍ਰੇਕ ਕਰਕੇ ਆਇਆ, ਜਦੋਂ ਕਿ ਇਸਦਾ ਇੱਕ ਹੱਥ ਵੀ ਮੌਜੂਦ ਨਹੀਂ ਆ। ਤੇ ਇਸ ਤੋਂ ਬਾਅਦ ਇਹ ਤੀਸਰੀ ਤਸਵੀਰ, ਜਿਸ ਦੇ ਵਿੱਚ ਇਸੇ ਬੰਦੇ ਨੂੰ ਹੀ ਖੂਹ ਦੇ ਵਿੱਚੋਂ ਪੁਲਿਸ ਦੇ ਦੁਆਰਾ ਬਾਹਰ ਕੱਢਿਆ ਜਾ ਰਿਹਾ। ਇੱਕ ਯਾਤਰੂ ਟ੍ਰੇਨ ਦੇ ਫੀਮੇਲ ਕੰਪਾਰਟਮੈਂਟ ਦੇ ਵਿੱਚ ਕੁਝ ਔਰਤਾਂ ਬੈਠੀਆਂ ਹੋਈਆਂ ਸੀ। ਉਸ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੁ ਔਰਤਾਂ ਜਿਹੜੀਆਂ ਉਹ ਇੱਕ ਇੱਕ ਕਰਕੇ ਅਲੱਗ-ਅਲੱਗ ਸਟੇਸ਼ਨਾਂ ਦੇ ਉੱਤੇ ਉਤਰਨੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹ ਕੰਪਾਰਟਮੈਂਟ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਖਾਲੀ ਹੋਣਾ ਸ਼ੁਰੂ ਹੋ ਜਾਂਦਾ। ਉੱਥੇ ਹੀ ਇੱਕ ਲੜਕੀ ਮੌਜੂਦ ਸੀ ਜਿਸ ਦਾ ਨਾਮ ਸੀ ਸੌਮਿਆ। ਉਸ ਦੇ ਦੁਆਰਾ ਹੋਰ ਕਾਫੀ ਜ਼ਿਆਦਾ ਸਟੇਸ਼ਨ ਛੱਡ ਕੇ ਉਤਰਨਾ ਸੀ, ਪਰ ਇਸੇ ਦੌਰਾਨ ਇੱਕ ਭਿਖਾਰੀ ਆਉਂਦਾ ਤੇ ਉਸ ਕੰਪਾਰਟਮੈਂਟ ਦੇ ਵਿੱਚ ਚੜ੍ਹਦਾ ਤੇ ਉਸ ਦੇ ਦੁਆਰਾ ਚੜ੍ਹਦੇ ਸਾਰ ਹੀ ਦੇਖਿਆ ਜਾਂਦਾ ਕਿ ਕੰਪਾਰਟਮੈਂਟ ਪੂਰੀ ਤਰ੍ਹਾਂ ਦੇ ਨਾਲ ਖਾਲੀ ਹੈ ਤੇ ਉਹ ਤੁਰੰਤ ਹੀ ਸੌਮਿਆ ਦੇ ਵੱਲ ਵਧਣਾ ਸ਼ੁਰੂ ਹੋ ਜਾਂਦਾ। ਉਸ ਦੇ ਦੁਆਰਾ ਸੌਮਿਆ ਦੇ ਕੋਲ ਜਾ ਕੇ ਉਹਦੀ ਗਿੱਚੀ ਤੋਂ ਵਾਲ ਫੜੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਸਦੇ ਸਿਰ ਨੂੰ ਟ੍ਰੇਨ ਦੀ ਜਿਹੜੀ ਬੋਡੀ ਸੀ ਉਹਦੇ ਨਾਲ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ। ਉਹ ਉਸ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਸ ਤੋਂ ਪਹਿਲਾਂ ਉਹ ਚਾਹ ਰਿਹਾ ਸੀ ਕਿ ਉਹ ਨਿਢਾਲ ਹੋ ਜੇ। ਇਸੇ ਦੌਰਾਨ ਸੌਮਿਆ ਉਸ ਤੋਂ ਛੁੱਟਦੀ ਹੈ ਤੇ ਛੁੱਟਣ ਤੋਂ ਬਾਅਦ ਸਿੱਧੀ ਜਾਂਦੀ ਹੈ ਗੇਟ ਦੇ ਉੱਤੇ, ਜਿਹੜਾ ਕਿ ਉਸ ਡੱਬੇ ਦਾ ਸੀ। ਉਸ ਦੇ ਦੁਆਰਾ ਬਾਹਰ ਦੇਖਿਆ ਜਾਂਦਾ ਤਾਂ ਟ੍ਰੇਨ ਬਹੁਤ ਜ਼ਿਆਦਾ ਤੇਜ਼ ਵੀ ਨਹੀਂ ਸੀ ਤੇ ਬਹੁਤ ਜ਼ਿਆਦਾ ਹੌਲੀ ਵੀ ਨਹੀਂ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਮੌਕਾ ਦੇਖਿਆ ਜਾਂਦਾ ਤੇ ਉਸ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ। ਉਹ ਛਾਲ ਮਾਰਦੀ ਹੈ, ਨੀਚੇ ਡਿੱਗਦੀ ਹੈ ਤੇ ਉਸ ਤੋਂ ਬਾਅਦ ਖੜੀ ਹੋ ਜਾਂਦੀ ਹੈ। ਉਸ ਨੂੰ ਲੱਗਿਆ ਕਿ ਉਹ ਬਚ ਗਈ, ਪਰ ਜਦੋਂ ਹੀ ਉਸ ਦੇ ਦੁਆਰਾ ਆਪਣੇ ਪਿੱਛੇ ਦੇਖਿਆ ਜਾਂਦਾ ਤਾਂ ਉਹੀ ਭਿਖਾਰੀ ਉਸ ਦੇ ਪਿੱਛੇ ਖੜਾ ਹੋਇਆ ਸੀ। ਇਸ ਤੋਂ ਬਾਅਦ ਉਸ ਦੇ ਦੁਆਰਾ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਪਰ ਰਾਤ ਦੇ ਹਨੇਰੇ ਦੇ ਵਿੱਚ ਉਸ ਨੂੰ ਸੁਣਨ ਵਾਲਾ ਉੱਥੇ ਕੋਈ ਵੀ ਨਹੀਂ ਸੀ ਤੇ ਉਸ ਭਿਖਾਰੀ ਦੇ ਦੁਆਰਾ ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਆ। ਇਸ ਤੋਂ ਬਾਅਦ ਉਹ ਰਾਤ ਨਿਕਲਦੀ ਹੈ ਤੇ ਅਗਲੀ ਸਵੇਰ ਹੁੰਦੀ ਹੈ ਤੇ ਸਵੇਰ ਸਵੇਰ ਲੋਕ ਉਸੇ ਟ੍ਰੇਨ ਦੀ ਪਟੜੀ ਦੇ ਉੱਪਰੋਂ ਲੰਘਦੇ ਨੇ ਤੇ ਉਹਨਾਂ ਦੁਆਰਾ ਸੌਮਿਆ ਨੂੰ ਦੇਖਿਆ ਜਾਂਦਾ। ਉਹਨਾਂ ਦੁਆਰਾ ਉਸਦੀ ਨਬਜ਼ ਟਟੋਲੀ ਜਾਂਦੀ ਹੈ ਤਾਂ ਉਹ ਹਾਲੇ ਜਿਉਂਦੀ ਸੀ ਤੇ ਤੁਰੰਤ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਤੇ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ, ਜਿੱਥੇ 5 ਦਿਨਾਂ ਤੱਕ ਉਹ ਮੌਤ ਤੇ ਜ਼ਿੰਦਗੀ ਦੇ ਵਿਚਕਾਰ ਲੜਦੀ ਰਹੀ ਤੇ ਆਖਰਕਾਰ ਉਹ ਇਸ ਜ਼ਿੰਦਗੀ ਨੂੰ ਹਾਰ ਜਾਂਦੀ ਆ। ਇਸ ਤੋਂ ਹੀ ਕੁਝ ਦਿਨ ਬਾਅਦ ਉਸਦੀ ਪੋਸਟਮਾਰਟਮ ਰਿਪੋਰਟ ਵੀ ਆਉਂਦੀ ਹੈ। ਉਸ ਤੋਂ ਪਤਾ ਲੱਗਦਾ ਕਿ ਉਸ ਦੇ ਨਾਲ ਬਹੁਤ ਜ਼ਿਆਦਾ ਦਰਿੰਦਗੀ ਕੀਤੀ ਗਈ ਸੀ। ਉਸ ਦੇ ਸਰੀਰ ਦਾ ਬਹੁਤ ਜ਼ਿਆਦਾ ਖੂਨ ਆ ਜਿਹੜਾ ਉਹ ਬਾਹਰ ਨਿਕਲ ਚੁੱਕਿਆ ਸੀ ਤੇ ਜਿਸ ਸਮੇਂ ਉਹ ਭਿਖਾਰੀ ਦੇ ਸ਼ਿਕੰਜੇ ਦੇ ਵਿੱਚ ਸੀ, ਉਸ ਸਮੇਂ ਉਹ ਬਿਲਕੁਲ ਪੈਰਾਲਾਈਜ਼ ਹੋ ਚੁੱਕੀ ਸੀ ਤੇ ਉਸ ਨੂੰ ਸਟ੍ਰੋਕ ਵੀ ਆ ਰਹੇ ਸੀ, ਜਿਸ ਵਜ੍ਹਾ ਦੇ ਕਾਰਨ ਉਸ ਦੀ ਹਾਲਤ ਹੋਰ ਵੀ ਵਿਗੜਦੀ ਗਈ ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਜ਼ਿੰਦਗੀ ਤੋਂ ਹੱਥ ਧੋ ਦਿੱਤਾ। ਦੂਸਰੇ ਪਾਸੇ ਹੁਣ ਤੱਕ ਪੁਲਿਸ ਦੇ ਕੋਲ FIR ਦਰਜ ਕਰਵਾ ਦਿੱਤੀ ਗਈ ਸੀ, ਪਰ ਪੁਲਿਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਅਸਲ ਦੇ ਵਿੱਚ ਕੀਤਾ ਕਿਸ ਦੇ ਦੁਆਰਾ ਗਿਆ ਤੇ ਪੁਲਿਸ ਦੇ ਦੁਆਰਾ ਜਾਂਚ ਹੀ ਕੀਤੀ ਜਾ ਰਹੀ ਸੀ। ਉੱਥੋਂ ਮੌਜੂਦ ਲੋਕਾਂ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਬਹੁਤ ਸਾਰੇ ਅਜਿਹੇ ਲੋਕ ਸੀ ਜਿਨ੍ਹਾਂ ਨੂੰ ਪਤਾ ਸੀ ਕਿ ਅਸਲ ਦੇ ਵਿੱਚ ਇਹ ਕੀਤਾ ਕਿਸ ਨੇ, ਕਿਉਂਕਿ ਉਹਨਾਂ ਦੇ ਦੁਆਰਾ ਉਸ ਭਿਖਾਰੀ ਨੂੰ ਉਸ ਟ੍ਰੇਨ ਦੇ ਡੱਬੇ ਦੇ ਵਿੱਚ ਚੜ੍ਹਦੇ ਹੋਏ ਦੇਖਿਆ ਗਿਆ ਸੀ, ਕਿਉਂਕਿ ਬਹੁਤ ਸਾਰੀਆਂ ਔਰਤਾਂ ਉਸ ਡੱਬੇ ਦੇ ਵਿੱਚ ਉਦੋਂ ਮੌਜੂਦ ਸੀ ਜਦੋਂ ਉਹ ਭਿਖਾਰੀ ਉਸ ਡੱਬੇ ਦੇ ਵਿੱਚ ਚੜ੍ਹਿਆ ਸੀ। ਪਰ ਸਭ ਦੇ ਵੱਲੋਂ ਇਹ ਮਨ੍ਹਾ ਕਰ ਦਿੱਤਾ ਜਾਂਦਾ ਕਿ ਸਾਨੂੰ ਇਸ ਦੇ ਬਾਰੇ ਵਿੱਚ ਕੁਝ ਵੀ ਨਹੀਂ ਪਤਾ, ਕਿਉਂਕਿ ਉਹ ਕੋਰਟ ਕਚਹਿਰੀ ਤੇ ਪੁਲਿਸ ਦੇ ਚੱਕਰਾਂ 'ਚ ਨਹੀਂ ਸੀ ਪੈਣਾ ਚਾਹੁੰਦੇ ਤੇ ਉਹਨਾਂ ਸਭ ਦੇ ਵੱਲੋਂ ਆਪਣੇ ਬਿਆਨ ਤੱਕ ਦਰਜ ਕਰਵਾਉਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ। ਪਰ ਫਿਰ ਪੁਲਿਸ ਦੇ ਦੁਆਰਾ ਉੱਥੋਂ ਦੇ ਆਸ-ਪਾਸ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਤਾਂ ਇੱਕ ਸੀਸੀਟੀਵੀ ਕੈਮਰਾ ਜਿਸ ਸਟੇਸ਼ਨ ਤੋਂ ਇਹ ਉਸ ਟ੍ਰੇਨ ਦੇ ਵਿੱਚ ਚੜ੍ਹਿਆ ਸੀ, ਉਸ ਸੀਸੀਟੀਵੀ ਦੇ ਵਿੱਚ ਇਸ ਦੀ ਫੁਟੇਜ ਆ ਜਾਂਦੀ ਆ ਤੇ ਉਸ ਤੋਂ ਪਤਾ ਲੱਗਦਾ ਕਿ ਇਸ ਦੇ ਦੁਆਰਾ ਇੱਕ ਲੂੰਗੀ ਪਹਿਨੀ ਹੋਈ ਸੀ ਤੇ ਇਸ ਦਾ ਇੱਕ ਹੱਥ ਵੀ ਕੱਟਿਆ ਹੋਇਆ ਹੈ। ਪਰ ਇਸ ਦਾ ਸ਼ਕਲ ਆ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਸੀ ਆਉਂਦੀ। ਪਰ ਉੱਥੇ ਹੀ ਕੰਮ ਕਰਦੇ ਆਸ-ਪਾਸ ਦੇ ਲੋਕਾਂ ਤੋਂ ਜਦੋਂ ਪੁਲਿਸ ਦੇ ਦੁਆਰਾ ਪਤਾ ਕੀਤਾ ਜਾਂਦਾ ਤਾਂ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਇਸ ਦਾ ਨਾਮ ਗੋਬਿੰਦ ਆ ਤੇ ਪੁਲਿਸ ਦੇ ਦੁਆਰਾ ਉਸ ਨੂੰ ਅਰੈਸਟ ਕਰ ਲਿਆ ਜਾਂਦਾ। ਤੇ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਜਦੋਂ ਅਰੈਸਟ ਕੀਤਾ ਜਾਂਦਾ ਤੇ ਇਸ ਦੇ ਉੱਤੇ ਕੇਸ ਫਾਈਲ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਲੋਅਰ ਕੋਰਟ ਦੇ ਦੁਆਰਾ ਇਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਜਦੋਂ ਲੋਅਰ ਕੋਰਟ ਦੇ ਦੁਆਰਾ ਇਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਤਾਂ ਇਸ ਦੇ ਦੁਆਰਾ ਹਾਈ ਕੋਰਟ ਦੇ ਵਿੱਚ ਕੇਸ ਲਾ ਦਿੱਤਾ ਜਾਂਦਾ ਤੇ ਇੱਕ ਵਕੀਲ ਕੀਤਾ ਜਾਂਦਾ, ਜਿਸ ਨੂੰ ਇਸ ਭਿਖਾਰੀ ਦੇ ਦੁਆਰਾ ਇੱਕ ਹੀਅਰਿੰਗ ਦੇ 5 ਲੱਖ ਰੁਪਏ ਦਿੱਤੇ ਗਏ ਸੀ ਤੇ ਤਿੰਨ ਹੀਅਰਿੰਗ ਦੇ ਵਿੱਚ ਹੀ ਇਸ ਮਾਮਲੇ ਦਾ ਫੈਸਲਾ ਆਉਂਦਾ ਤੇ ਉਸ ਦੀ ਫਾਂਸੀ ਦੀ ਸਜ਼ਾ ਜਿਹੜੀ ਉਮਰ ਕੈਦ ਦੇ ਵਿੱਚ ਬਦਲ ਦਿੱਤੀ ਜਾਂਦੀ ਆ। ਇਹ ਪੂਰੀ ਵਾਰਦਾਤ 2011 ਦੀ ਸੀ ਤੇ ਹੁਣ 2025 ਦਾ ਸਮਾਂ ਆ ਚੁੱਕਿਆ ਸੀ ਤੇ 14 ਸਾਲ ਹੋ ਚੁੱਕੇ ਸੀ ਇਸ ਨੂੰ ਜੇਲ੍ਹ ਦੇ ਵਿੱਚ। ਤੇ ਫਿਰ ਇਸ ਦੇ ਦੁਆਰਾ ਇੱਕ ਪਲਾਨ ਬਣਾਇਆ ਜਾਂਦਾ ਜੋ ਤੁਹਾਡੇ ਵੀ ਰੌਂਗਟੇ ਖੜ੍ਹੇ ਕਰ ਦੂ ਕਿ ਮੈਂ ਹੁਣ ਜੇਲ੍ਹ ਦੇ ਵਿੱਚੋਂ ਭੱਜੂਗਾ। ਇਸ ਦੇ ਦੁਆਰਾ ਸਭ ਤੋਂ ਪਹਿਲਾਂ ਇੱਕੋ ਰਾਤ ਦੇ ਵਿੱਚ ਹੀ ਸਲਾਖਾਂ ਕੱਟੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਦੀ ਨਿਕਲਦਾ ਤੇ ਉਸ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਦੀ ਹੁੰਦਾ ਹੋਇਆ ਪੂਰੀ ਜੇਲ੍ਹ ਦੀ ਲਾਈਟ ਕੱਟਦਾ। ਜੇਲ੍ਹ ਦੀ ਲਾਈਟ ਕੱਟਣ ਤੋਂ ਬਾਅਦ ਇਸ ਦੇ ਦੁਆਰਾ ਜਿਹੜੀ ਕੰਧ ਹੁੰਦੀ ਹੈ, ਉਸ ਦੇ ਉੱਤੇ ਲੱਗੀ ਹੋਈ ਫੈਂਸਿੰਗ ਦੀ ਵੀ ਲਾਈਟ ਕੱਟੀ ਜਾਂਦੀ ਆ ਤਾਂ ਕਿ ਇਸ ਨੂੰ ਕਰੰਟ ਨਾ ਲੱਗੇ। ਇਸ ਤੋਂ ਬਾਅਦ ਇਸ ਦੇ ਦੁਆਰਾ ਵਾਪਸ ਜੇਲ੍ਹ ਦੇ ਵਿੱਚ ਆਪਦੇ ਸੈੱਲ ਦੇ ਵਿੱਚ ਜਾਇਆ ਜਾਂਦਾ, ਇੱਕ ਚਾਦਰ ਲਿਆਉਂਦਾ ਚੱਕ ਕੇ, 25 ਫੁੱਟ ਉੱਚੀ ਕੰਧ ਦੇ ਉੱਪਰ ਪਾਉਂਦਾ ਇੱਕ ਹੱਥ ਦੇ ਨਾਲ, ਕਿਉਂਕਿ ਇਸਦਾ ਇੱਕ ਹੱਥ ਕੱਟਿਆ ਹੋਇਆ ਸੀ, ਤੇ ਫਿਰ ਪਰਲੇ ਪਾਸੇ ਉੱਤਰ ਜਾਂਦਾ ਤੇ ਫਿਰ ਉੱਥੋਂ ਨਿਕਲ ਜਾਂਦਾ, ਜਿਸ ਦੀ ਸੀਸੀਟੀਵੀ ਫੁਟੇਜ ਇਸ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾ ਕੇ ਹਟੇ ਹਾਂ। ਤੇ ਫਿਰ ਉਸਦੇ ਭੱਜਣ ਦੇ ਬਾਰੇ ਵਿੱਚ ਸੁਬਾਹ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਦਾ। ਉਸ ਤੋਂ ਬਾਅਦ ਉਸਦੇ ਟੈਂਪਲੇਟ ਤੇ ਅਲੱਗ-ਅਲੱਗ ਪੋਸਟਰ ਛਪਾਏ ਜਾਂਦੇ ਨੇ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਲਗਾ ਦਿੱਤੇ ਜਾਂਦੇ ਨੇ ਕਿ ਇੱਕ ਖੂੰਖਾਰ ਅਪਰਾਧੀ ਜਿਹਦੀ ਇੱਕ ਬਾਂਹ ਨਹੀਂ ਆ, ਉਹ ਜੇਲ੍ਹ ਦੇ ਵਿੱਚੋਂ ਫਰਾਰ ਹੋ ਚੁੱਕਿਆ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਨੂੰ ਭਾਲਣਾ ਸ਼ੁਰੂ ਕੀਤਾ ਜਾਂਦਾ। ਕੁਝ ਲੋਕਾਂ ਦੇ ਦੁਆਰਾ ਉਸਦੇ ਟੈਂਪਲੇਟ ਜਾਂ ਫਿਰ ਜਿਹੜੇ ਪੋਸਟਰ ਛਪੇ ਹੋਏ ਸੀ, ਉਹਨਾਂ ਨੂੰ ਦੇਖਿਆ ਜਾਂਦਾ ਤੇ ਉਹਨਾਂ ਦੇ ਦੁਆਰਾ ਉਸ ਭਿਖਾਰੀ ਨੂੰ ਵੀ ਦੇਖਿਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਜੰਗਲ ਦੇ ਆਸ-ਪਾਸ ਇਸ ਇਲਾਕੇ ਦੇ ਵਿੱਚ ਉਸ ਨੂੰ ਦੇਖਿਆ ਗਿਆ ਹੈ। ਪੁਲਿਸ ਉੱਥੇ ਪਹੁੰਚਦੀ ਹੈ, ਉਸ ਨੂੰ ਭਾਲਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦੇ ਦੁਆਰਾ ਪੁਲਿਸ ਨੂੰ ਦੇਖ ਲਿਆ ਗਿਆ ਸੀ। ਪੁਲਿਸ ਦੇ ਕੋਲ ਡੌਗ ਸਕੁਐਡ ਵੀ ਮੌਜੂਦ ਸੀ ਤੇ ਜਿਉਂ ਹੀ ਪੁਲਿਸ ਨੂੰ ਉਸ ਦੇ ਦੁਆਰਾ ਦੇਖਿਆ ਜਾਂਦਾ ਤਾਂ ਜੰਗਲ ਦੇ ਵਿੱਚ ਮੌਜੂਦ ਇੱਕ ਖੂਹ ਦੇ ਵਿੱਚ ਉਤਰ ਜਾਂਦਾ ਤੇ ਜਿਉਂ ਹੀ ਉਹ ਖੂਹ ਦੇ ਵਿੱਚ ਉਤਰਦਾ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਵੀ ਪਤਾ ਲੱਗਦਾ, ਡੌਗ ਸਕੁਐਡ ਉਸ ਨੂੰ ਉੱਥੋਂ ਤੱਕ ਲਿਜਾ ਚੁੱਕੀ ਸੀ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਨੂੰ ਖੂਹ ਦੇ ਵਿੱਚ ਉਤਰ ਕੇ 10 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਜਾਂਦਾ ਤੇ ਵਾਪਸ ਜੇਲ੍ਹ ਦੇ ਵਿੱਚ ਲੈ ਕੇ ਆਇਆ ਜਾਂਦਾ। ਤੇ ਇਹ ਗੱਲ 2025 ਦੀ ਆ, ਯਾਨੀ ਕਿ ਹਾਲ ਹੀ ਦੇ 2-4 ਦਿਨਾਂ ਦੀ।
ਪਰ ਹੁਣ ਇੱਥੇ ਕੁਝ ਸਵਾਲ ਵੀ ਪੈਦਾ ਹੁੰਦੇ ਨੇ ਕਿ ਇੱਕ ਬੰਦਾ, ਇੱਕ ਭਿਖਾਰੀ, ਉਸਦੇ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ? ਤੇ ਦੂਜੀ ਗੱਲ, ਜੇਕਰ ਉਸਦੇ ਕੋਲ ਇੰਨਾ ਪੈਸਾ ਸੀ ਤਾਂ ਕੀ ਜੇਲ੍ਹ ਬ੍ਰੇਕ ਕਰਨ ਦੇ ਵਿੱਚ ਉਸ ਦੀ ਕਿਸੇ ਦੁਆਰਾ ਮਦਦ ਕੀਤੀ ਗਈ ਸੀ ਉਸ ਤੋਂ ਪੈਸੇ ਲੈ ਕੇ? ਕਿਉਂਕਿ ਇੱਕ ਹੱਥ ਦੇ ਨਾਲ ਇੰਨਾ ਕੁਝ ਇੱਕ ਭਿਖਾਰੀ ਕਰ ਜੇ, ਇਹ ਕਦੇ ਵੀ ਨਹੀਂ ਹੋ ਸਕਦਾ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।